ਸਾਰੇ ਬੋਲਾਂਗੇ ਜੀ।
ਕੀ ਨਾਂ ਹੈ ਜੀ ਆਪਣਾ?
ਸੁਖਵਿੰਦਰ ਕੌਰ ਜੀ।
ਠੀਕ ਹੈ, ਕੀ ਮਤਲਬ ਕੌਣ ਸੀ ਜੋ ਠੱਗੀ ਕਰਕੇ ਲੈ ਕੇ ਗਿਆ ਕੀ?
ਠੱਗੀ ਕਰਕੇ ਗਈ ਹੈ ਅਮਰਜੀਤ ਕੌਰ ਜੀ।
ਅੱਛਾ।
ਹਾਂਜੀ।
ਕਿੰਨੇ ਠੱਗੀ ਮਾਰ ਕੇ ਗਿਆ ਤੁਹਾਡੇ ਨਾਲ?
ਸਾਡਾ ਪੰਜ ਲੋਨ ਮੈਂ ਹੱਥਾਂ ਨਾਲ ਦਿੱਤਾ ਹੈ ਔਰ ਚਾਰ ਲੋਨ ਆਪਣਾ ਆਪ ਕਢਾ ਕੇ ਲੈ ਗਈ ਵਾ।
ਅੱਛਾ। ਅੱਛਾ ਜੀ।
ਹਾਂਜੀ।
ਠੀਕ ਹੈ। ਤੇ
ਮੇਰੇ ਛੋਟੇ ਛੋਟੇ ਬੱਚੇ, ਮੈਂ ਕੀ ਕਰ ਸਕਦੀ ਹਾਂ ਜੀ? ਸ- ਸਾਡਾ ਵਿਸ਼ਵਾਸ ਬਣਿਆ ਹੋਇਆ ਸੀ, ਤਾਂ ਹੀ ਦਿੱਤਾ ਸੀ ਅਸੀਂ।
ਕੀ ਠੀਕ ਕੀ ਨਾਮ ਸੀ ਉਹ ਲੇਡੀਜ਼ ਦਾ ਜਿਹੜੀ ਠੱਗੀ ਮਾਰ ਕੇ ਗਈ ਹੈ?
ਅਮਰਜੀਤ ਕੌਰ ਜੀ।
ਠੀਕ ਹੈ, ਕਿੱਥੋਂ ਦੀ ਸੀਗੀ ਉਹ?
ਸੁੰਦਰ ਬਸਤੀ ਦੀ।
ਅੱਛਾ, ਸੁੰਦਰ। ਦੋਨੋਂ ਮਾਵਾਂ ਦੀਆਂ ਸੀਗੀਆਂ?
ਮਾਵਾਂ ਧੀਆਂ ਦੋਨੋਂ ਬੇਟੀਆਂ ਰਲੀਆਂ ਬੇਟੀ, ਮਾਂ ਬੇਟੀਆਂ।
ਅੱਛਾ, ਵੀ ਕਿੰਨੇ ਸਾਲਾਂ ਤੋਂ ਤੁਹਾਡੇ ਨਾਲ ਉਹ ਮਤਲਬ ਇਦਾਂ ਕਰ ਰਹੀ ਹੈ?
ਛੇ ਸੱਤ ਸਾਲਾਂ ਉਹ ਸਾਡੇ ਜਾਣ ਪਛਾਣ ਸੀਗੀ, ਅਸੀਂ ਦੇਤਾ ਸੀ, ਵਿਸ਼ਵਾਸ ਬਣ ਕੇ।
ਅੱਛਾ।
ਹਾਂਜੀ।
ਠੀਕ ਹੈ, ਵੀ ਜਿਹੜੇ
ਇਹ ਮੁਲਾਜ਼ਮ ਵੀ ਸੁਣਾਈ ਨਹੀਂ ਕਰਦੇ ਸਰ।
ਅੱਛਾ, ਵੀ ਤੁਹਾਡੇ ਨਾਲ ਵੀ ਕਿਹੜੇ ਕਿਹੜੇ ਬੈਂਕ ਤੋਂ ਲੋਨ ਕਰਵਾਇਆ ਹੋਇਆ ਸੀਗਾ ਨੇ?
ਇੱਕ ਲੋਨ ਹੈ ਬੈਂਕ ਜੀਵਨ ਲੋਨ ਜੀਵਨ ਹੈ।
ਠੀਕ ਹੈ।
ਠੀਕ ਹੈ, ਇੱਕ ਕਮਲ ਹੈ, ਇੱਕ ਹੈ ਮਿਡਲੈਂਡ ਔਰ ਦੋ ਲਹਿਰਾ ਦਾ ਕੀ ਨਾ ਕਮਲ ਕੰਪਨੀ।
ਹੂੰ ਅੱਛਾ। ਠੀਕ ਹੈ। ਅੱਛਾ।
ਹਾਂ, ਚਾਰ ਪੰਜ ਲੋਨ ਹੈ ਜੀ।
ਸ਼ੁਭ ਲక్ష్ਮੀ।
ਮੇਰਾ ਥੋੜਾ ਦਿਮਾਗ ਮੇਰਾ ਮੁੰਨਾ ਹੋ ਗਿਆ ਫਿਰ।
ਕੋਈ ਚੱਕਰ ਨਹੀਂ। ਤੇ ਫਿਰ ਹੁਣ ਤੁਸੀਂ ਕੀ ਚਾਹੁੰਦੇ ਹੋ, ਵੀ ਕੀ ਕਾਰਵਾਈ ਕਰਵਾਉਣਾ ਚਾਹੁੰਦੇ ਹੋ?
ਹਾਂਜੀ। ਸਾਡੀ ਕਿਸ਼ਤਾਂ ਭਰੀ ਜਾਵੇ, ਸਾਡੇ ਕੋਈ ਉਹ ਨਹੀਂ ਵਾ, ਸਾਡਾ ਹੱਕ ਦੇ ਜਾਵੇ।
ਅੱਛਾ।
ਹਾਂਜੀ।
ਠੀਕ ਹੈ।
ਜਿਹੜੇ ਖਾ ਗਈ ਪੈਸੇ ਉਹ ਬਰੇ
ਠੀਕ ਹੈ।
ਸਾਡਾ ਬ- ਹਾਂ।
ਠੀਕ ਹੈ, ਆਪਣੇ ਨਾਲ ਹੋਰ ਵੀ ਬੀਬੀਆਂ ਨੇ, ਹੋਰ ਵੀ ਲੇਡੀਜ਼ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਮਾਤਾ, ਕੀ ਨਾਮ ਹੈ ਆਪਣਾ?
ਕਵਿਤਾ ਜੀ।
ਠੀਕ ਹੈ, ਤੁਸੀਂ ਇੱਥੇ ਪਾਤੜਾਂ ਦੇ ਹੀ ਰਹਿਣ ਵਾਲੇ ਹੋ?
ਹਾਂਜੀ।
ਠੀਕ ਹੈ, ਤੁਹਾਡੇ ਨਾਲ ਕੀ ਇਹੋ ਜਿਹਾ ਭਾਣਾ ਵਾ- ਅ, ਵਾ- ਵਾਪਰਿਆ ਜੋ ਤੁਹਾਡੇ ਨਾਲ ਠੱਗੀ ਵੱਜੀ ਗਈ ਹੈ ਪੈਸਿਆਂ ਵੱਲੋਂ?
ਜੀ ਅਸੀਂ ਪਹਿਲੇ ਤਾਂ ਪੈ ਲੋਕ ਕਹਿੰਦੀ ਲੋਨ ਕਰਾ ਕੇ ਦੇ ਦਿਓ ਮੈਨੇ, ਤਾਂ ਤੁਹਾਡੇ ਲੋਨ ਕਰਾਉਂਗੀ ਮੈਂ ਵੀ ਤੁਹਾਨੂੰ ਅੱਗੇ ਉਹ ਲੋੜ ਪਊਗੀ।
ਅੱਛਾ। ਕੀ ਨਾਂ ਸੀ ਉਹਦਾ ਲੇਡੀਜ਼ ਦਾ?
ਅਮਰਜੀਤ ਕੌਰ।
ਅਮਰਜੀਤ ਕੌਰ, ਠੀਕ ਹੈ।
ਹਾਂ ਜੀ। ਫਿਰ ਨੂੰ ਬੋਲੀ ਮੈਂ ਤਾਂ ਲੋਨ ਕਰਾ ਕੇ ਜਾਊਂਗੀ ਜੇ ਤੁਹਾਨੂੰ ਮਜਬੂਰੀ ਹੈ ਨਾ, ਮੈਂ ਅਸੀਂ ਕਹਿੰਦੇ ਲੋਨ ਕਰਾ ਦੇ ਸਾਡਾ ਵੀ।
ਤੇ ਅੱਛਾ। ਅੱਛਾ।
ਚੱਲ ਹਜ਼ਾਰ ਹਜ਼ਾਰ ਰੁਪਏ ਅਸੀਂ ਉਹਨੂੰ ਦਿੰਦੇ ਸੀ, ਉਹਦਾ ਹੱਕ ਦਿੰਦੇ ਸੀ ਅਸੀਂ, ਹਜ਼ਾਰ ਹਜ਼ਾਰ ਰੁਪਏ ਦਿੰਦੇ ਸੀ ਉਹਨੂੰ, ਹਜ਼ਾਰ ਹਜ਼ਾਰ ਰੁਪਏ ਦੇ ਜਾਂਦੇ ਸੀ।
ਅੱਛਾ। ਹਾਂ। ਅੱਛਾ, ਠੀਕ। ਹੂੰ।
ਹੈਂ, ਮੈਂ ਕਿਹਾ ਚੱਲ ਲੈ ਲਓ ਕੋਈ ਨਾ ਬੀਬੀ, ਹਜ਼ਾਰ ਰੁਪਏ ਤਾਂ ਸਾ- ਕੋਈ ਜ਼ਿਆਦਾ ਨਹੀਂ ਹੈਗੇ, ਚੱਲ ਸਾਨੂੰ ਪੈਸਿਆਂ ਦੀ ਲੋੜ ਹੈ।
ਅੱਛਾ, ਹਾਂ।
ਫਿਰ ਸਾਨੂੰ ਕਹਿੰਦੀ ਲੋਨ ਕਰਾ ਕੇ ਦੇ ਤਾਂ ਤੁਹਾਨੂੰ ਤੁਹਾਨੂੰ ਲੋਨ ਦੂੰਗੀ ਮੈਂ।
ਅੱਛਾ।
ਹੈਂ, ਅਸੀਂ ਪੈਸੇ ਲੋਨ ਕਰਾ ਕੇ ਦੇਤੇ, ਮਾਰ ਕੇ ਭੱਜ ਗਈ ਸਾਡੇ ਪੈਸੇ।
ਠੀਕ ਹੈ। ਠੀਕ ਹੈ, ਤੁਸੀਂ ਫਿਰ ਪ੍ਰਸ਼ਾਸਨ ਕੋਲ ਗਏ ਸੀਗੇ ਕਹਿਣ ਵਾਸਤੇ?
ਹਾਂਜੀ, ਗਏ ਸੀ।
ਅੱਛਾ, ਪੁਲਿਸ ਪ੍ਰਸ਼ਾਸਨ ਕੋਲ ਗਏ ਸੀਗੇ ਤੇ ਕੀ ਤੁਹਾਨੂੰ
ਹਾਂਜੀ, ਗਏ ਸੀ।
ਉਹਨਾਂ ਨੇ ਤਾਂ ਕੋਈ ਸੁਣਵਾਈ ਨਹੀਂ ਕੀਤੀ
ਸੁਣਵਾਈ ਨਹੀਂ ਕੀਤੀ ਤੁਹਾਡੀ ਪੁਲਿਸ ਪ੍ਰਸ਼ਾਸਨ ਨੇ?
ਸੁਣਵਾਈ ਨਹੀਂ ਹੁੰਦੀ ਜੀ। ਅੱਗੋਂ ਕਹਿ ਦਿੰਦੇ ਸਾਡੇ ਤੁਹਾਡੇ ਕੋਲ ਸਬੂਤ ਨਹੀਂ ਹੈਗੇ ਜੀ।
ਅੱਛਾ।
ਜੇ ਸਬੂਤ ਹੁੰਦਾ ਫਿਰ ਅਸੀਂ ਇੱਥੇ ਆਉਂਦੇ ਜੀ, ਫਿਰ ਆਪ ਹੀ ਨਾ ਕੋਈ ਹੱਲ ਕਰਦੇ।
ਅੱਛਾ। ਅੱਛਾ, ਸਬੂਤ ਤੁਹਾਡੇ ਕੋਲ ਸਾਰੇ ਕੁਝ ਹੈਗੇ ਨੇ?
ਸਾਡੇ ਕੋਲ ਦੇਖੋ ਜੀ, ਅਸੀਂ ਆਪਣੇ ਸਬੂਤ
ਸਬੂਤ ਤਾਂ ਉਸੇ ਕੋਲੇ ਨੇ ਜੀ,
ਲੋਨ ਸਾਡੇ ਕੋਲ ਉੱਥੇ ਹੀ ਹੈ, ਉਹਨਾਂ ਕੋਲ ਹੀ ਹੈ।
ਸਾਰਾ ਸਬੂਤ, ਸਾਡੇ ਸਬੂਤ ਵੀ ਉਹਦੇ ਕੋਲ ਨੇ ਜੀ।
ਅੱਛਾ।
ਸਾਰਾ ਕੁਝ ਉਸੇ ਕੋਲੇ ਜੀ ਸਾਡਾ।
ਹਾਂਜੀ, ਸਾਡੇ ਸਾਰੇ ਸਬੂਤ ਉਹਦੇ ਕੋਲ ਨੇ ਜੀ।
ਠੀਕ ਹੈ, ਵੀ ਯਾਨੀ ਕਿ ਤੁਹਾਡੇ ਨਾਲ ਲਾ ਲਓ ਪੰਜਾਹ ਪਚਵੰਜਾ ਹਜ਼ਾਰ ਦਾ ਠੱਗੀ ਮਾਰ ਕੇ ਤੁਹਾਡੇ ਤੋਂ ਲੱਖਾਂ ਦੀ ਠੱਗੀ ਮਾਰੀ ਤੁਹਾਡੇ ਨਾਲ ਤਾਂ।
ਹਾਂਜੀ ਹਾਂਜੀ। ਤਿੰਨ ਤਿੰਨ ਲੱਖਾਂ ਲੱਖਾਂ, ਡੇਢ ਦੋ ਦੋ ਲੱਖਾਂ ਦੀ ਮਾਰ ਗਈ ਜੀ ਠੱਗੀ। ਕਿਸੇ ਦੇ ਤਿੰਨ ਲੋਨ ਨੇ, ਕਿਤੇ ਚਾਰ ਨੇ, ਕਿਤੇ ਛੇ ਨੇ ਜੀ।
ਠੱਗੀ, ਠੀਕ ਹੈ।
ਐਵੇਂ ਠੱਗੀ ਮਾਰ ਕੇ ਗਈ ਜੀ।
ਅੱਛਾ। ਠੀਕ ਹੈ, ਕਿੰਨੇ ਸਾਲਾਂ ਤੋਂ ਤੁਹਾਡੇ ਨਾਲ ਰਹਿ ਰਹੀ ਸੀ ਜਾਂ ਤੁਸੀਂ ਜਾਣ ਪਛਾਣ ਸੀ?
ਇਹਦਾ ਜੀ ਇਹਦਾ ਕੰਮ ਪੰਦਰਾਂ ਵੀਹ ਸਾਲ ਹੋ ਗਏ ਨੇ ਜੀ ਕਰਦੀ ਨੂੰ।
ਅੱਛਾ।
ਬਸ ਉਹਦੀ ਅਸੀਂ ਨਾਲ ਜੁੜੇ ਹੋਏ ਸੀਗੇ ਇਹਦੇ ਜੀ।
ਠੀਕ ਹੈ, ਤੁਹਾਡੇ ਨਾਲ ਪਿਆਰ ਪਾ ਕੇ ਮਤਲਬ ਸਮਝ ਲਓ ਖਾਰ ਪਾ ਗਈ।
ਹਾਂਜੀ, ਪਰ ਭਰੋਸਾ ਜਿੱਤਿਆ ਜੀ ਇਹਨੇ ਪਹਿਲਾਂ ਚੰਗੀ ਤਰ੍ਹਾਂ ਸਾਡਾ ਜੀ, ਫੇਰ ਠੱਗੀ ਮਾਰੀ ਸਾਡੇ ਨਾਲ।
ਅੱਛਾ। ਠੀਕ ਹੈ, ਇਹ ਆਪਣੇ ਨਾਲ ਬੀਬੀਆਂ ਨੇ ਸਾਰੀਆਂ, ਇਹਨਾਂ ਨੂੰ ਲੋਨ ਦਾ ਝਾਂਸਾ ਦੇ ਕੇ ਚਾਲੀ ਪੰਜਾਹ ਲੱਖ ਦੇ ਨਾਲ ਠੱਗੀ ਮਾਰੀ ਕੀਤੀ ਹੈ ਨਾ ਬੀਬੀਆਂ ਨਾਲ, ਤੇ ਇਹਨਾਂ ਕੋਲ ਪ੍ਰੂਫਮੈਂਟ ਵੀ ਹੈਗੀ ਹੈ ਤੇ ਉਹ ਬੀਬੀ ਦੀ ਫੋਟੋ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਇਹ ਉਹਦੀ ਚਰਨਜੀਤ ਕੌਰ ਜੀ ਦੀ ਫੋਟੋ ਹੈ।
ਆਹ ਦੇਖੋ ਜੀ,
ਅੱਛਾ, ਇਹ ਉਹਨਾਂ ਦੀ ਫੋਟੋ ਵੀ ਹੈ ਬੀਬੀ ਦੀ, ਇਹ ਦੇਖੋ ਤੁਹਾਨੂੰ ਦਿਖਾਉਂਦੇ ਆ।
ਆ ਆ ਅਮਰਜੀਤ ਕੌਰ ਜੀ ਹੈ, ਇਹ ਦੋਨੋਂ ਮਾਂ ਮਾਂ
ਤੇ ਇੱਕ ਫੋਟੋ ਦੇ ਦੋਨੋਂ ਮਾਵਾਂ ਧੀਆਂ ਨੇ, ਜਿਨ੍ਹਾਂ ਨੇ ਚਾਲੀ ਪੰਜਾਹ ਲੱਖ ਦੀ ਜੋ ਇਸ ਲੇਡੀਜ਼ ਨੇ ਠੱਗੀ ਮਾਰੀ ਕੀਤੀ ਹੈ ਇਹ ਬੀਬੀਆਂ ਨਾਲ, ਤੁਸੀਂ ਦੇਖ ਸਕਦੇ ਹੋ।
ਹਾਂਜੀ।
ਜੀ ਐਸੇ ਬੋਲ ਰਹੀ ਹੈ, ਕਹਿੰਦਾ ਕੋਈ ਨਹੀਂ ਪੁਲਿਸ ਕਰ ਸਕਦੀ ਸਾਡਾ, ਕੁਝ ਵੀ ਨਹੀਂ ਕਰ ਸਕਦੀ।
ਅੱਛਾ।
ਹਾਂ, ਅਸੀਂ ਕੁਝ ਵੀ ਨਹੀਂ ਕਰ ਸਕਦੀ ਹੈ, ਕਹਿੰਦਾ ਜਾਓ।
ਤੁਸੀਂ ਪੁਲਿਸ ਪ੍ਰਸ਼ਾਸਨ ਕੋਲ ਗਏ ਸੀਗੇ?
ਹਾਂਜੀ,
ਹਾਂਜੀ, ਗਏ ਸੀ।
ਅੱਛਾ।
ਕੋਈ ਸੁਣਾਈ ਨਹੀਂ ਕਰ ਲਾ ਰਿਹਾ।
ਅੱਛਾ।
ਲੇਡੀਜ਼ ਪੁਲਿਸ ਵੀ ਗਈ ਸੀ, ਕੋਈ ਵੀ ਸੁਣਾਈ ਨਹੀਂ ਕਰ ਲਾ ਰਿਹਾ ਸਰ।
ਅੱਛਾ।
ਹਾਂ, ਤਾਂ ਕਰਕੇ ਮੀਡੀਆ ਕੋਲ ਪਹੁੰਚਿਆ ਅਸੀਂ।
ਅੱਛਾ, ਠੀਕ ਹੈ।
ਹਾਂ, ਮੀਡੀਆ ਸੁਣਾਈ ਕਰਾਂਗਾ ਠੀਕ ਹੈ, ਨਹੀਂ ਤਾਂ ਉੱਤੇ
ਧਮਕੀਆਂ ਦਿੰਦੇ ਨੇ ਵੀ ਕਰ ਲੋ, ਕੀ ਕਰੋਗੇ।
ਠੀਕ
ਅਸੀਂ ਤਾਂ ਪੋਚੇ
ਜਾਵਾਂਗਾ ਅਸੀਂ ਸਰ।
ਠੀਕ ਹੈ।
ਲਾ ਲਾ ਕੇ ਪੈਸੇ ਭਰ ਰਹੇ ਹਾਂ।
ਕੁਝ ਵੀ ਕਰ ਸਕਦੇ ਆ ਸਰ, ਹੱਕ ਦੇ ਕੇ ਲੈ ਕੇ ਛੱਡਾਂਗਾ ਅਸੀਂ।
ਅੱਛਾ। ਠੀਕ ਹੈ, ਠੀਕ ਹੈ। ਕੀ ਕੀ ਨਾਂ ਹੈ ਆਪਣਾ?
ਸਾਡਾ ਬਈ ਮੇਰਾ ਨਾਮ ਰੇਨੂ ਹੈ ਜੀ।
ਠੀਕ ਹੈ, ਤੁਸੀਂ ਵੀ ਲੋਨ ਲਿੱਤਾ ਸੀਗਾ?
ਹਾਂਜੀ।
ਠੀਕ ਹੈ, ਕਿੰਨੇ ਦਾ ਲੋਨ ਲਿੱਤਾ ਸੀਗਾ ਤੁਸੀਂ?
ਸਾਡੇ ਮੇਰੇ ਤਾਂ ਉਸਨੇ ਚਾਰ ਲੋਨ ਲੈ ਰੱਖੇ ਹੈ ਜੀ।
ਅੱਛਾ, ਠੀਕ ਹੈ, ਵੀ ਤੁਹਾਡੇ ਨਾਲ ਵੀ ਉਹਨੇ ਠੱਗੀ ਮਾਰੀ ਕੀਤੀ ਹੈ?
ਹਾਂਜੀ। ਹਾਂਜੀ ਹਾਂਜੀ, ਸਾਨੂੰ ਤਾਂ ਬਾਅਦ ਚ ਪਤਾ ਲੱਗਿਆ ਜਦੋਂ ਸਰਾਂ ਦਾ ਫੋਨ ਆਉਣ ਲੱਗੇ ਵੀ ਆਂਟੀ ਐਵੇਂ ਐਵੇਂ ਕਰ ਗਈ, ਭੱਜ ਗਈ ਉਰੋਂ ਜੀ।
ਅੱਛਾ ਜੀ, ਠੀਕ ਹੈ।
ਹਾਂਜੀ, ਵੀ ਸਾਡਾ ਬਸ ਸਾਨੂੰ ਤਾਂ ਕੁਝ ਨਹੀਂ ਚਾਹੁੰਦਾ, ਸਾਡੇ ਲੋਨ ਮਾਫ ਹੋਣ, ਸਾਡੇ ਕੋਈ ਰਿਕਾਰਡ ਨਾ ਖਰਾਬ ਹੋਵੇ ਜੀ।
ਠੀਕ ਹੈ, ਇਹ ਉਹ ਲੇਡੀਜ਼ ਹੈ ਜਿਹਨੇ ਤੁਹਾਡੇ ਨਾਲ ਠੱਗੀ ਮਾਰੀ ਕੀਤੀ ਹੈ ਨਾ?
ਹਾਂਜੀ। ਹਾਂਜੀ।
ਹਾਂਜੀ ਹਾਂਜੀ।
ਇਹ ਲੋ ਉਹ ਹੈ ਜੀ, ਇਹ ਉਹਨਾਂ ਦੀ ਬੇਟੀ ਹੈ।
ਠੀਕ ਠੀਕ ਹੈ।
ਦੋਵੇਂ ਮਾਂ ਬੇਟੀਆਂ ਦੋਵੇਂ ਇਕੱਠੀਆਂ ਰਲ ਕੇ ਰਹਿੰਦੀਆਂ ਨੇ। ਹੁਣ ਤਾਂ ਬੇਟੀ ਵੀ ਸਾਨੂੰ ਧਮਕੀ ਦਿੰਦੀ ਹੈ ਵੀ ਤੁਹਾਡਾ ਪੁਲਿਸ ਵਾਲੇ ਫਿਰ ਕਰ ਲਓ, ਕਿੰਨਾ ਕੁ ਪੁਲਿਸ ਨੂੰ ਜ਼ੋਰ ਲਾ ਲੋਗੇ, ਤੁਹਾਡਾ ਕੁਝ ਨਹੀਂ ਕਰ ਸਕਦੇ।
ਅੱਛਾ। ਅੱਛਾ। ਅੱਛਾ।
ਸਾਨੂੰ ਵੀ ਐਂ ਧਮਕੀ ਦਿੰਦੀ ਹੈ ਜੀ।
ਠੀਕ ਹੈ, ਠੀਕ ਹੈ।
ਹੁਣ ਅਸੀਂ ਕਿੱਥੇ ਜਾਈਏ ਜੀ?
ਉਹ ਚਰਨ ਚਰਨ ਜਿਹੜੀ ਹੈ ਬੀਬੀ ਹੈ, ਇਹਨਾਂ ਨੂੰ ਧੋਖੇਧੜੀ ਦੇ ਵਿੱਚ ਲੋਨ ਦੇ ਝਾਂਸੇ ਵਿੱਚ ਫਸਾਇਆ ਹੈ ਤੇ ਉਹ ਕਹਿੰਦੀ ਮੇਰਾ ਪੁਲਿਸ ਪ੍ਰਸ਼ਾਸਨ ਵੀ ਕੁਝ ਨਹੀਂ ਕਰ ਸਕਦੀ। ਤੇ ਆਪਣੇ ਨਾਲ ਇੱਕ ਹੋਰ ਵੀ ਭੈਣ ਮੌਜੂਦ, ਉਹਦੇ ਨਾਲ ਵੀ ਗੱਲਬਾਤ ਕਰਦੇ ਹਾਂ। ਕੀ ਨਾਂ ਹੈ ਜੀ ਆਪਣਾ?
ਰਾਜ ਕੌਰ ਜੀ।
ਠੀਕ ਹੈ, ਤੁਹਾਡੇ ਨਾਲ ਵੀ ਕੀ ਠੱਗੀ ਮਾਰੀ ਹੋਈ ਹੈ?
ਹਾਂਜੀ ਮੈਮ।
ਠੀਕ ਹੈ, ਕਿੰਨੇ ਦੀ ਠ- ਠੱਗੀ ਮਾਰੀ ਕੀਤੀ ਤੁਹਾਡੇ ਨਾਲ ਉਹਨੇ?
ਮੇਰੇ ਨਾਲ ਇੱਕ ਪੰਜਾਹ ਦਾ ਦਿੱਤਾ ਜੀ ਮੈਨੇ ਤੇ ਇੱਕ ਚਾਲੀ ਹਜ਼ਾਰ ਦਾ ਜੀ।
ਅੱਛਾ। ਅੱਛਾ।
ਹਾਂਜੀ, ਕਿਹੜਾ ਚਾਲੀ ਹਜ਼ਾਰ ਦੋ ਜਾਲੀ ਆਧਾਰ ਕਾਰਡ ਦਿੱਤੇ ਨੇ ਜੀ, ਬਾਕੀ ਮੈਨੂੰ ਪਤਾ ਨਹੀਂ ਜੀ ਕਦੋਂ ਲੈ ਗਈ, ਉਹ ਵੀ ਉੱਦਾਂ ਹੀ ਲੈ ਗਈ ਧੋਖੇ ਨਾਲ।
ਹੂੰ। ਅੱਛਾ। ਠੀਕ ਹੈ, ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਉਹ ਇੱਥੋਂ ਭੱਜ ਗਈ ਹੈ, ਠੱਗੀ ਮਾਰੀ ਕੀਤੀ ਹੈ ਤੁਹਾਡੇ ਨਾਲ?
ਸਰ, ਮਤਲਬ ਕਿ ਜਦੋਂ ਸਰ ਸਾਡੇ ਘਰ ਆਏ ਨੇ
ਜਦੋਂ ਸਰ ਘਰੇ
ਕਿਸ ਤੋਂ ਕਰਦੇ ਆ ਸਰ?
ਕਿਸ਼ਤ ਲੈ ਕੇ।
ਅੱਛਾ।
ਹਾਂਜੀ, ਤੇ ਹੁਣ ਕਿਸ਼ਤਾਂ ਵਾਲੇ ਸਾਨੂੰ ਤੰਗ ਕਰਦੇ ਨੇ।
ਠੀਕ ਹੈ। ਅੱਛਾ, ਠੀਕ।
ਹਾਂਜੀ, ਉਹ ਪੁੱਠਾ ਸਿੱਧਾ ਬੋਲਦੇ ਨੇ, ਕਿਸ਼ਤਾਂ ਭਰੋ ਨਹੀਂ ਤੁਹਾਡਾ ਸਮਾਨ ਲੈ ਜਾਂਗੇ ਚੱਕ ਕੇ।
ਸਾਡੇ ਤੰਗ ਕਰਦੇ ਨੇ ਜੀ, ਘਰੇ ਆ ਕੇ ਪੁੱਠਾ ਸਿੱਧਾ ਬੋਲਦੇ ਨੇ ਜੀ।
ਅੱਛਾ।
ਕਦੇ ਕੁਛ ਕਹਿੰਦੇ ਆ, ਕਦੇ ਕੁਛ ਕਹਿੰਦੇ ਆ ਜੀ।
ਅਸੀਂ ਖੁਦ ਕਿਰਾਏ ਤੇ ਰਹਿੰਦੇ ਹਾਂ ਜੀ।
ਅੱਛਾ, ਕੀ ਨਾਂ ਤੁਹਾਡਾ?
ਪਰਮਜੀਤ ਕੌਰ।
ਅੱਛਾ, ਤੁਸੀਂ ਪਾਤੜਾਂ ਦੇ ਰਹਿਣ ਵਾਲੇ ਹੋ? ਅੱਛਾ, ਤੁਸੀਂ ਵੀ ਕਿਰਾਏ ਤੇ ਰਹਿ ਰਹੇ ਹੋ ਇੱਥੇ ਪਾਤੜਾਂ 'ਚ?
ਹਾਂਜੀ, ਕਿਰਾਏ ਤੇ ਰਹਿੰਦੇ ਹਾਂ ਜੀ।
ਅਸੀਂ ਵੀ ਕਿਰਾਏ ਤੇ ਮੈਮ।
ਤੇ ਇਹ ਦੀਦੀ ਵੀ ਕਿਰਾਏ ਤੇ ਆ
ਅੱਛਾ, ਕਿਰਾਏ ਤੇ ਰਹਿ ਰਹੇ।
ਹਾਂਜੀ।
ਜੀ। ਹਾਂਜੀ, ਮੇਰੇ ਤੋਂ ਦੋ ਪੈਂਤੀ ਪੈਂਤੀ ਵਾਲੇ ਲੈ ਲਏ ਜੀ।
ਅੱਛਾ।
ਇੱਕ ਕੰਪਨੀ ਨੇ ਉਹਨੂੰ ਕੇਸ ਵੀ ਕੈਸ਼ ਦਿੱਤਾ ਸੀ, ਮਤਲਬ ਭਾਰਤ ਕੰਪਨੀ ਨੇ, ਤੇ ਸ਼ੁਭ ਲక్ష్ਮੀ ਵਾਲੇ ਨੇ ਉਹਨਾਂ ਨੂੰ ਜੀ ਏਟੀਐਮ ਦਿੱਤਾ ਸੀ।
ਅੱਛਾ। ਅੱਛਾ।
ਉਹਨੇ ਖੁਦ ਹੀ ਏਟੀਐਮ ਲੈਤਾ ਜੀ, ਅਸੀਂ ਯੂਜ਼ ਨਹੀਂ ਕੀਤਾ ਕੁਛ ਵੀ।
ਅੱਛਾ, ਉਹਨੇ ਜੋ ਤੁਹਾਡੇ ਪ੍ਰੂਫਮੈਂਟ ਸੀਗੇ ਸਾਰੇ ਆਪਦੇ ਆਪ ਤੁਹਾਡੇ ਤੋਂ ਬਣਵਾਏ ਨੇ ਪ੍ਰੂਫਮੈਂਟ?
ਹਾਂਜੀ। ਹਾਂਜੀ ਹਾਂਜੀ ਹਾਂਜੀ, ਉੱਥੇ ਪ੍ਰੂਫ ਲਵਾ ਕੇ ਜੀ ਸਾਡੇ ਸਾਰੇ ਸੈਮਸੰਗ ਸਾਡੇ ਕਰਵਾ ਕੇ ਆਪ ਹੀ ਸੈਟਿੰਗ ਕਰ ਲਈ ਜੀ ਸਾਰੀ ਉਹਨਾਂ ਨੇ।
ਅੱਛਾ। ਅੱਛਾ।
ਉਸ ਤੋਂ ਬਾਅਦ ਉਹਨਾਂ ਨੇ ਆਪ ਹੀ ਏਟੀਐਮ ਯੂਜ਼ ਕੀਤੇ ਨੇ ਜੀ।
ਅੱਛਾ।
ਹੁਣ ਕੰਪਨੀ ਵਾਲੇ ਸਾਡੇ ਘਰੇ ਆਉਂਦੇ ਨੇ ਜੀ, ਕਹਿੰਦੇ ਵੀ ਤੁਹਾਡੇ
ਵਿੱਚ ਮੈਮ।
ਹੁਣ ਕਿਸ਼ਤ ਲੈਣ ਆਉਂਦੀ ਹੈ, ਇੱਕ ਇੱਕ ਅੱਧਾ ਲੋਨ ਹੋਰ ਬੋਲਣ ਲੱਗ ਜਾਂਦਾ ਹੈ।
ਪ੍ਰੂਫ ਲੱਗੇ ਹੋਏ ਨੇ ਜੀ, ਵੀ ਪੰਜ ਪੰਜ ਦਸ ਦਸ ਜਣੇ ਜੀ।
ਅੱਛਾ, ਤੇ ਤੁਸੀਂ ਫਿਰ ਹੁਣ ਤੁਸੀਂ ਕੀ ਚਾਹੁੰਦੇ ਹੋ, ਕੀ ਤੁਸੀਂ ਪ੍ਰਸ਼ਾਸਨ ਤੋਂ ਜਾਂ ਤੁਸੀਂ ਕੀ ਮੰਗ ਕਰਦੇ ਹੋ ਸਰਕਾਰਾਂ ਤੋਂ?
ਹਾਂਜੀ ਹਾਂਜੀ, ਇਹੀ ਇਹੀ ਮੰਗ ਕਰਦੇ ਆ ਜੀ ਅਸੀਂ ਵੀ ਜਾਂ ਤਾਂ ਉਹ 'ਤੇ ਕੋਈ ਪਰਚਾ ਪਵੇ ਵਧੀਆ, ਉਹਨੂੰ ਪਤਾ ਵੀ
ਸਾਡੀ ਕਿਸ਼ਤਾਂ ਭਰੀ ਜਾਵੇ ਸਹੀ ਸਲਾਮਤ, ਸਾਨੂੰ ਲੋ
ਸਾਡਾ ਲੋਨ ਮਾਫ ਕਰਵਾ ਦਿਓ
ਲੱਗੇ ਜੀ ਠੱਗੀ ਮਾਰੀ ਦਾ, ਸਾਡੇ ਲੋਨ ਮਾਫ ਹੋ ਜਾਣ, ਨਹੀਂ ਤਾਂ
ਅੱਛਾ।
ਸਾਡਾ ਕੋਈ
ਜੀ ਵੀ
ਅੱਛਾ।
ਰਿਕਾਰਡ ਨਾ ਖਰਾਬ ਹੋਵੇ।
ਮਤਲਬ ਸਾਡਾ ਰਿਕਾਰਡ ਨਾ ਖਰਾਬ ਹੋਵੇ, ਕਿਉਂਕਿ ਉਹ ਕਹਿੰਦੇ ਨੇ ਤੁਹਾਡਾ ਸਿਬਲ ਖਰਾਬ ਹੋ ਜਾਊਗਾ ਜੀ।
ਠੀਕ ਹੈ।
ਅਸੀਂ ਕਿੱਥੋਂ ਭਰੀਏ ਜੀ? ਅਸੀਂ ਤਾਂ ਆਪੇ ਮਿਹਨਤ ਕਰਕੇ ਕਿਰਾਇਆਂ ਤੇ ਰਹਿ ਰਹੇ ਹਾਂ।
ਅੱਛਾ, ਠੀਕ ਹੈ।
ਹਾਂਜੀ, ਅਸੀਂ ਕਿਸ਼ਤ ਭਰ ਨਹੀਂ ਸਕਦੇ ਜੀ ਉਹਦੀ।
ਮਜਬੂਰੀ ਸੀ ਤਾਂ ਹੀ ਲਿੱਤਾ ਸੀਗਾ ਅਸੀਂ।
ਠੀਕ ਹੈ, ਠੀਕ ਹੈ।
ਠੀਕ ਹੈ ਜੀ।
ਬੀਬੀਆਂ ਨਾਲ ਚਰਨਜੀਤ ਕੌਰ ਨੇ ਅ, ਠੱਗੀ ਮਾਰੀ ਕੀਤੀ ਹੈ ਚਾਲੀ ਪੰਜਾਹ ਲੱਖ ਦੀ, ਤੇ ਮਤਲਬ ਪ੍ਰਸ਼ਾਸਨ ਵੱਲੋਂ ਤੇ ਸਭ ਨੂੰ ਇਹੀ ਕਹਿ ਰਹੀ ਅ, ਕਹਿ ਰਹੀਆਂ ਨੇ ਕਿ ਸਾਡਾ ਲੋਨ ਮਾਫ ਕੀਤਾ ਸਾ- ਜਾਵੇ ਸਾਡਾ। ਬਾਕੀ ਵੀਰ ਜੀ ਹੋਰ ਨੇ ਆਪਣੇ ਨਾਲ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕੀ ਨਾਂ ਹੈ ਜੀ ਆਪਣਾ?
ਆਪਣਾ ਨਾਮ ਗੁਰਸੇਵਕ ਹੈ ਜੀ, ਪਾਤੜਾਂ ਤੋਂ।
ਅੱਛਾ, ਤੁਸੀਂ ਇੱਥੇ ਪਾਤੜਾਂ ਦੇ ਹੀ ਰਹਿਣ ਵਾਲੇ ਹੋ?
ਹਾਂਜੀ ਹਾਂਜੀ, ਪਾਤੜਾਂ ਦੇ ਜੀ।
ਠੀਕ ਹੈ, ਤੁਹਾਡੇ ਨਾਲ ਕੀ ਹੈ ਜੀ ਠੱਗੀ ਮਾਰੀ ਹੋਈ ਹੈ ਜੀ?
ਸਾਡੇ ਨਾਲ ਇੱਕ ਲੋਨ ਪਹਿਲਾਂ ਸੀਗਾ ਪਝੱਤਰ ਹਜ਼ਾਰ ਰੁਪਏ ਦਾ, ਉਹ ਲੈ ਗਏ ਜੀ। ਉਸ ਤੋਂ ਬਾਅਦ ਇੱਕ ਦੁਬਾਰਾ ਹੁਣ ਪਤਾ ਚੱਲਿਆ ਜੀ ਪੰਜਾਹ ਹਜ਼ਾਰ ਰੁਪਏ ਦਾ ਲੋਨ ਹੋਰ ਕਢਵਾ ਲਿਆ ਜੀ। ਸਾਨੂੰ ਪਤਾ ਵੀ ਨਹੀਂ ਹੈਗਾ ਜੀ।
ਅੱਛਾ। ਅੱਛਾ।
ਸਾਡੇ ਕੋਲੇ ਕਿਸ਼ਤ ਵਾਲਾ ਆਏ, ਕਹਿੰਦੇ ਪੈਸੇ ਭਰੋ, ਵੀ ਅਸੀਂ ਲੋਨ ਕਰਵਾਏ ਨਹੀਂ ਹੈਗਾ, ਅਸੀਂ ਪੈਸੇ ਕਿੱਥੋਂ ਭਰੀਏ ਜੀ।
ਅੱਛਾ, ਕਿੰਨੇ ਸਾਲਾਂ ਤੋਂ ਤੁਹਾਨੂੰ ਲੇਡੀ ਜਾਣਦੀ ਸੀ?
ਘੱਟੋ ਘੱਟ ਤਿੰਨ ਚਾਰ ਸਾਲਾਂ ਤੋਂ ਸਾਡਾ ਵਾਹ ਪਿਆ ਜੀ।
ਅੱਛਾ।
ਹਾਂਜੀ।
ਠੀਕ ਹੈ ਵੀ ਬਾਕੀ ਕਿਹੜੇ ਕਿਹੜੇ ਬੈਂਕਾਂ 'ਚ ਲੋਨ ਕਰਵਾਇਆ ਸੀਗਾ ਉਹਨਾਂ ਨੇ?
ਕਾਫੀ ਬੈਂਕਾਂ ਨੇ ਜੀ, ਇੱਕ ਲਹਿਰੇ ਵਾਲੀ ਹੈ, ਸੰਗਰੂਰ ਵਾਲੀ ਹੈ, ਕਾਫੀ ਬ੍ਰਾਂਚਾਂ ਨੇ, ਜੀਵਰ ਬੈਂਕ ਹੈ ਜੀ।
ਅੱਛਾ। ਅੱਛਾ।
ਤੇ ਉਹ ਮੁਲਾਜ਼ਮ ਆ ਕੇ ਸਾਨੂੰ ਘਰੇ ਪਰੇਸ਼ਾਨ ਕਰਦੇ ਨੇ ਵੀ ਸਾਨੂੰ ਪੈਸੇ ਲਓ, ਅਸੀਂ ਨੇ ਪੈਸੇ ਲੈਤੇ ਨਹੀਂ, ਅਸੀਂ ਪੈਸੇ ਕਿੱਥੋਂ ਭਰੀਏ?
ਅੱਛਾ। ਅੱਛਾ, ਤੇ ਤੁਸੀਂ ਮਤਲਬ ਪ੍ਰਸ਼ਾਸਨ ਕੋਲ ਗਏ ਸੀਗੇ ਵੀ ਸਾਡੇ ਨਾਲ ਇੱਦਾਂ ਠੱਗੀ ਮਾਰੀ?
ਹਾਂ, ਅਸੀਂ ਸਭ ਕੋਲੇ ਜਾ ਕੇ ਆਏ ਜੀ, ਸਭ ਸਾਰੇ ਬੈਠੇ ਨੇ, ਸਾਰੇ ਜਾਂਦੇ ਹੁੰਦੇ ਰਹਿੰਦੇ ਆ ਜੀ, ਪਰ ਕੋਈ ਸੁਣਵਾਈ ਨਹੀਂ ਹੋ ਰਹੀ ਸਾਡੀ।
ਅੱਛਾ।
ਹਾਂਜੀ,
ਅੱਛਾ, ਤੁਸੀਂ ਫਿਰ ਕੀ ਪ੍ਰਸ਼ਾਸਨ ਤੋਂ ਜਾਂ ਕੀ ਤੁਸੀਂ ਸਰਕਾਰਾਂ ਤੋਂ ਮੰਗ ਕਰਦੇ ਹੋ?
ਅੱਜ ਤੇ ਇਹੀ ਮੰਗ ਕਰਦੇ ਹਾਂ ਵੀ ਸਾਡੇ ਨਾਲ ਇਨਸਾਫ ਹੋਣਾ ਚਾਹੀਦਾ ਜੀ।
ਅੱਛਾ।
ਚਲੋ ਸਾਡੇ ਨਾਲ ਜੋ ਹੋ ਗਿਆ ਹਵਾ ਗਿਆ, ਵੀ ਸਾਡਾ ਪੈਸਾ ਕਿਸ਼ਤਾ ਕਿਸ਼ਤਾ ਭਰੀ ਜਾਣ, ਸਾਡਾ ਉਹ ਹੋਣਾ ਚਾਹੀਦਾ,
ਕਿਸ਼ਤਾਂ ਭਰੀ ਜਾਓ ਸਹੀ।
ਠੀਕ ਠੀਕ।
ਕੋਈ ਹੱਲ ਹੋਣਾ ਚਾਹੀਦਾ ਜੀ।
ਠੀਕ ਹੈ, ਠੀਕ।
ਹਾਂਜੀ, ਮੈਂ ਫੜਾਵਾਂ। ਸਭ ਨੂੰ ਵਿਸ਼ਵਾਸ ਦੇ ਵਿੱਚ ਲੈਤਾ ਜੀ ਉਹਨਾਂ ਨੇ, ਵਿਸ਼ਵਾਸ ਕਰਕੇ ਤਾਂ ਇਹ ਸਭ ਨੂੰ ਠੱਗੀ ਮਾਰੀ ਗਈ, ਹੁਣ ਗਰੀਬ ਬੰਦੇ ਨੇ।
ਲੇਡੀ ਦਾ ਕੀ ਮਾਮਲਾ ਸੀ? ਲੇਡੀ ਕਹਿੰਦੀ ਸਾਡੇ ਬੈਂਕ ਦੇ ਵਿੱਚ ਕੋਈ ਹੋਰ ਲੇਡੀ ਪੈਸੇ ਕਢਾ ਕੇ ਲੈ ਗਈ।
ਸਾਡੇ ਕੋਲ ਇੱਕ ਲਿਖਤੀ ਸ਼ਿਕਾਇਤ ਆਈ ਆ ਉਹ ਲੇਡੀ ਦੇ ਖਿਲਾਫ, ਅਮਰਜੀਤ ਕੌਰ ਦੇ, ਉਹ ਵੀ ਇਹਨਾਂ ਦੀ ਗੁਆਂਢਣੀ ਆ। ਉਹਨੇ ਬੈਂਕਾਂ 'ਚ ਲੋਨ ਕਰਾਏ ਇਹਨਾਂ ਦੇ, ਵੀ ਉਹ ਬਾਅਦ 'ਚ ਸਾਡਾ ਫਰਾਡ ਕਰ ਗਈ ਆ। ਬੈਂਕ ਵਾਲੇ ਬੁਲਾਏ ਅਸੀਂ, ਉਹ ਪੈਸੇ ਇਹਨਾਂ ਦੇ ਖਾਤਿਆਂ ਵਿੱਚ ਹੀ ਗਏ ਹੋਏ ਆ ਜਿਹੜੇ ਸਾਡੇ ਕੰਪਲੇਂਟੈਂਟ ਨੇ। ਬਟ ਜਿਹੜੀ ਦੂਜੀ ਲੇਡੀ ਜੀ ਆ, ਉਹ ਅਜੇ ਸ਼ਾਮ ਤਫਤੀਸ਼ ਨਹੀਂ ਹੋਈ। ਉਹ ਦੱਸਿਆ ਸੀ ਉਹਨਾਂ ਨੇ ਹਜ਼ੂਰ ਸਾਹਿਬ ਗਈ ਹੋਈ ਆ। ਉਹਨੂੰ ਅੱਜ ਬੁਲਾਇਆ ਹੈ ਜੀ, ਅੱਜ ਸ਼ਾਮ ਪੰਜ ਕਾਲ ਕੀਤੀ ਉਹਨੇ, ਸ਼ਾਮ ਪੰਜ ਵਜੇ ਆਉਣਾ ਵਾ। ਅਜੇ ਪੜਤਾਲ ਚੱਲਦੀ ਹੈ, ਇਹਨੂੰ ਫਰਾਡ ਨਹੀਂ ਕਹਿ ਸਕਦੇ, ਜੇ ਕਲੀਅਰ ਕਰਨਾ ਵੀ ਫਰਾਡ ਹੋਇਆ, ਕਿੱਦਾਂ ਹੋਇਆ, ਕਿਸ ਕਾਰਨ ਕਰਕੇ ਹੋਇਆ।
ਸਰ, ਕੀ ਲੱਗਦਾ ਕਿ ਇਹ ਬੈਂਕ ਅਧਿਕਾਰੀ ਨਾਲ ਵੀ ਤੁਹਾਡੀ ਗੱਲ ਹੋਈ?
ਬੈਂਕ ਅਧਿਕਾਰੀਆਂ ਨਾਲ ਗੱਲ ਹੋਈ, ਮੇਰੇ ਕੋਲ ਇੱਥੇ ਆਏ ਸੀਗੇ। ਉਹ ਕਹਿੰਦੇ ਅਸੀਂ ਜਿੰਨੇ ਲੋਨ ਕਰਾਏ ਆ, ਉਹਨਾਂ ਦੇ ਅਕਾਊਂਟ ਵਿੱਚ ਹੀ ਪੈਸੇ ਪਾਏ ਆ ਔਰ ਉਹਨਾਂ ਖੁਦ ਹੀ ਅਕਾਊਂਟ 'ਚ ਪੈਸੇ ਕਢਾਏ ਆ।
ਇਹ ਜਿਹੜੀ ਲੇਡੀ ਆ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਕਿ ਜਿਵੇਂ ਕਈ ਲੇਡੀ ਇਸ ਤਰ੍ਹਾਂ ਕਹਿ ਰਹੀਆਂ ਵੀ ਸਾਡੇ ਚਾਰ ਚਾਰ ਲੋਨ, ਕਿਉਂਕਿ ਪ੍ਰੂਫ ਉਹਨੂੰ ਦੇ ਰੱਖੇ ਸੀ ਕਾਫੀ ਜ਼ਿਆਦਾ।
ਦੇਖੋ ਜੀ, ਲੇਡੀਜ਼ ਨੇ ਪ੍ਰੂਫ ਦਿੱਤਾ ਤਾਂ ਲੋਨ ਹੋਏ ਆ। ਲੋਨ ਕਿਸ ਤਰ੍ਹਾਂ ਹੋਏ, ਇਹ ਉਹਨੂੰ ਸ਼ਾਮ ਪੜਤਾਲ ਕਰਾਂਗੇ, ਉਹ ਤੋਂ ਪਤਾ ਲੋਨ ਕਿਸ ਤਰ੍ਹਾਂ ਹੋਇਆ ਔਰ ਕਿਸ ਤਰ੍ਹਾਂ ਫਰਾਡ ਹੋਇਆ।
ਤਫਤੀਸ਼।
ਇਹ ਵੀ ਜਾਰੀ ਆ।
ਠੀਕ ਹੈ।